ਬੈਠੇ ਆ, ਪਰਛਾਵੇਂ ਦੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਸਨ, ਹਰ ਵੇਲੇ ਡਿਫੈਂਡ ਕਰਦੇ ਸੀ, ਪਰ ਅੱਜ ਕੰਡੈਮ ਕਿਉਂ ਕਰਦੇ ਆ? ਕੁਝ ਵੱਡਾ ਹੋਇਆ ਨਾ ਤਾਂ ਹੀ ਇਹ ਛੱਡ ਕੇ ਆਏ। ਚੰਦੂ ਮਾਜਰਾ ਸਾਹਿਬ ਬੈਠੇ ਸਨ, ਵਡਾਲਾ ਸਾਹਿਬ ਬੈਠੇ, ਛੋਟੇਪੁਰ ਸਾਹਿਬ ਬੈਠੇ ਆ, ਪੰਜੋਲੀ ਸਾਹਿਬ ਬੈਠੇ ਆ, ਉਹਨਾਂ ਦੇ ਸਾਥੀ ਮੈਂ ਨਾ ਲਵਾਂ ਤੇ ਲਿਸਟ ਬੜੀ ਲੰਬੀ ਆ। ਕਿਉਂ ਛੱਡ ਕੇ ਆਏ? ਕੁਝ ਵੱਡਾ ਨੁਕਸਾਨ ਪੰਥ ਦਾ, ਕੌਮ ਦਾ ਕੀਤਾ, ਨਹੀਂ ਤੇ ਹਰ ਵੇਲੇ ਉਹਨਾਂ ਦੇ ਨਾਲ ਪਰਛਾਵੇਂ ਦੀ ਤਰ੍ਹਾਂ ਰਹਿਣ ਵਾਲੇ ਇਹਨਾਂ ਨੇ ਸਾਥ ਕਿਉਂ ਛੱਡਿਆ? ਬਾਬਾ ਹਰਨਾਮ ਸਿੰਘ ਜੀ ਬੈਠੇ ਆ, ਇਹਨਾਂ ਨੇ ਤਾਂ ਪੰਥ ਦੇ ਕੋਲੋਂ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਵੀ ਕਰਵਾਈਆਂ ਤੇ ਕੀਤੀਆਂ, ਪਰ ਅੱਜ ਕਿਉਂ ਵਿਰੋਧ ਵਿੱਚ ਖੜੇ? ਇਹਨਾਂ ਵੇਖਿਆ ਇਹਨਾਂ ਪੰਥ ਦਾ ਵੱਡਾ ਨੁਕਸਾਨ ਕੀਤਾ ਬਾਦਲ ਪਰਿਵਾਰ ਨੇ। ਕਦੇ ਗੁਰਮੁਖ ਪਿਆਰਿਓ ਖਿਆਲ ਕਰੋ, ਅੱਜ ਕਿਉਂ ਪੰਥ ਨੂੰ ਆਵਾਜ਼ ਦਿੱਤੀ? ਜਥੇਦਾਰ ਲਗਾਏ ਜਾਣ ਤੇ ਉਹਨਾਂ ਦੀ ਸਹਿਮਤੀ ਨਾਲ ਹੀ ਸੇਵਾ ਮੁਕਤ ਕੀਤੇ ਜਾਣ। ਇਸ ਤਰ੍ਹਾਂ ਦਾ ਸਿਧਾਂਤ ਜਿਹੜਾ ਉਹ ਬਣਨਾ, ਇਸ ਤਰ੍ਹਾਂ ਦਾ ਵਿਧੀ ਵਿਧਾਨ ਸਾਂਝਾ ਇੱਕ ਬਣਨਾ ਚਾਹੀਦਾ। ਮੈਂ ਬੇਨਤੀ ਕਰੂੰਗਾ, ਮਤੇ ਜਿਹੜੇ ਆ ਲਿਖ ਕੇ ਆਏ ਆ, ਜਿਹੜੇ ਪਾਸ ਹੋਣੇ ਆ, ਪਰ ਮੈਂ ਬੇਨਤੀ ਕਰੂੰਗਾ ਇੱਕ ਐਸਾ ਮਤਾ ਵੀ ਜ਼ਰੂਰ ਲਿਆਂਦਾ ਜਾਵੇ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਚਾਹੇ ਉਹ ਦਮਦਮਾ ਸਾਹਿਬ, ਚਾਹੇ ਉਹ ਕੇਸਗੜ੍ਹ ਸਾਹਿਬ, ਚਾਹੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਿਸ ਤਰ੍ਹਾਂ ਜਥੇਦਾਰ ਲਾਏ ਗਏ ਆ, ਇਹ ਖਾਸ ਕਰਕੇ ਆ ਮਹਾਪੁਰਸ਼ਾਂ ਸੰਪਰਦਾਵਾਂ ਤੇ ਆ ਸੰਗਤਾਂ ਦੇ ਸਮਾਗਮਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ ਰਹੇਗਾ ਕਿ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਸਾਰੇ ਮਹਾਪੁਰਸ਼ਾਂ ਸੰਪਰਦਾਵਾਂ ਟਕਸਾਲਾਂ ਨਿਹੰਗ ਸਿੰਘ ਜਥੇਬੰਦੀਆਂ ਸੰਗਤਾਂ ਨੂੰ ਨਾਲ ਲੈ ਕੇ ਸਾਂਝਾ ਪ੍ਰੋਗਰਾਮ ਦੇਣ ਤੇ ਉਹਦੇ ਤੇ ਆਪਾਂ ਸਾਰੇ ਫੁੱਲ ਚੜਾ ਕੇ ਪੰਥ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਕੱਢਿਆ ਜਾਵੇ ਜਿਹੜੇ ਹਾਲਾਤ ਅੱਜ ਪੰਥ ਦੇ ਕੌਮ ਦੇ ਬਣੇ ਹੋਏ ਆ। ਸੋ ਆਓ ਇਹਨਾਂ ਵਿਚਾਰਾਂ ਦੇ ਨਾਲ ਹੀ ਆਪ ਸਰਬੱਤ ਸੰਗਤਾਂ ਦਾ, ਮਹਾਪੁਰਸ਼ਾਂ ਜਥੇਬੰਦੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹੋਇਆ, ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹੋਇਆ ਮੈਂ ਫਤਿਹ ਅਰਜ਼ ਕਰਦਾ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਝੁਕਾਓ ਸੀਸ ਸਤਿਗੁਰਾਂ ਨੂੰ ਤੇ ਬੁਲੰਦ ਆਵਾਜ਼ ਵਿੱਚ ਫਤਿਹ ਗਜਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਜ਼ਰ ਜਥੇਦਾਰ ਦੀ ਸੇਵਾ ਤੋਂ ਜਥੇਦਾਰ ਗੈਰ ਹਾਜ਼ਰ, ਨਵੇਂ ਉਸ ਮਿਆਨ ਚੋਂ ਸ਼੍ਰੀ ਸਾਹਿਬ ਗੈਰ ਹਾਜ਼ਰ, ਰਾਤ ਦੇ ਹਨੇਰੇ ਚੋਂ ਅੰਮ੍ਰਿਤ ਗੈਰ ਹਾਜ਼ਰ। ਕਾਹਦੀ ਇਹ ਜਥੇਦਾਰੀ, ਕਾਹਦਾ ਇਹ ਬਹਾਦਰ? ਕਾਹਦੀ ਇਹ ਜਥੇਦਾਰੀ, ਕਾਹਦਾ ਇਹ ਬਹਾਦਰ? ਗੁਰੂ ਹੀ ਨਾ ਨਾਜ਼ਰ ਔਰ ਗੁਰੂ ਹੀ ਨਾ ਹਾਜ਼ਰ, ਗੁਰੂ ਹੀ ਨਾ ਨਾਜ਼ਰ, ਗੁਰੂ ਹੀ ਨਾ ਹਾਜ਼ਰ। ਗੈਰ ਪੰਥ।